ਫਸਟ ਆਊ, ਪੂਰੀ ਰਿਕਾਰਡਿੰਗ ਕਰੀ। ਮੈਂ ਰੈਡੀ ਆ, ਚਲੋ। ਆ ਗਿਆ ਨੀਲੀ ਨਿੱਕਰ ਦਮਨਾ। ਹੋ ਹਾਂ, ਆ ਜਾ, ਆ ਜਾ। 100 ਰੁਪਈਆ, ਛੇਤੀ ਕਰ, ਭੱਜਿਆ ਭੱਜਿਆ। ਫੜ ਲਾ, ਇਨਾਮ ਹੁੰਦਾ ਏ। ਪ੍ਰਾਈਜ਼ ਨੂੰ ਨਾ ਨਹੀਂ ਕਰਨੀ। ਲੈ ਫੜ, ਚਾਹੇ 100 ਆ ਚਾਹੇ 10 ਰੁਪਈਆ। ਟੇਕ ਨੂੰ ਮੱਥਾ ਟੇਕ। ਚਲੋ ਬੈਕ ਲਾਈਏ, ਠੀਕ ਆ? ਮਾਰਦਾ, ਖੜ ਜਾ, ਖੜ ਜਾ। ਚੱਲ ਬਸ ਨੇ, ਜਦੋਂ ਇਹਨਾਂ ਦੀ ਖਤਮ ਹੋ ਗਈ ਉਦੋਂ ਆਪਾਂ ਭੱਜ ਲਾਂਗੇ। ਚਲੋ 1 ਮਿੰਟ, ਹੁਣ ਨਾ ਆਪਦੇ ਬੈਕ ਜਾਓਗੇ 50, ਉਹ ਪਹਿਲੇ ਪੋਲ ਤੱਕ ਲਾ ਕੇ ਰਾਈਟ ਸਾਈਡ, ਫਿਰ 20 ਕੁ ਮੀਟਰ ਦੀ ਸਪ੍ਰਿੰਟ ਆ, ਫਿਰ ਰਿਲੈਕਸ ਆ। 1 ਮਿੰਟ, ਰੈਡੀ ਹੋ? ਸਟਾਰਟ। ਬਹੁਤ ਵਧੀਆ, ਬਹੁਤ ਵਧੀਆ, ਘੁੰਮ ਘੁੰਮ। ਚਲੋ ਆ ਜਾਓ, ਆਪਾਂ ਵੀ ਆ ਜਾਓ। ਓਏ ਚਲੋ ਸਟਾਰਟ। ਚਲੋ ਚਲੋ, ਛੇਤੀ ਕਰੋ। ਹੱਥ ਨੂੰ ਨਾ ਨਾ ਆਪਾਂ ਇੱਧਰਲੇ ਬੰਦੇ ਇੱਧਰ ਹੋ ਜਾਓ, ਇੱਧਰਲੇ ਇੱਧਰ ਹੋ ਜਾਓ, ਗਰਾਊਂਡ ਕਲੀਅਰ ਕਰ ਦਿਓ, ਉਹਨਾਂ ਨੇ ਸਪ੍ਰਿੰਟ ਲਾਉਣੀ ਆ। ਚਲੋ ਚਲੋ ਪੁੱਤ, ਤੇਜ਼ ਹੋਵੋ, ਬਹੁਤ ਟਾਈਮ ਹੋ ਗਿਆ। ਹਜੇ ਸਪ੍ਰਿੰਟਾਂ ਹੀ ਚੱਲ ਰਹੀਆਂ ਨੇ, ਫਿਰ ਕਦੋਂ ਐਕਸਰਸਾਈਜ਼ ਕੀਤੀ? 1, 2, 3, ਸਟਾਰਟ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਓਏ ਨਹੀਂ ਯਾਰ, ਮੇਰਾ ਗੋਡਾ ਥੋੜਾ ਖਿੱਚ ਜੀ ਮੰਨਦਾ ਪਿੱਛੋਂ। ਕੌਣ, ਮੁੰਨਾ? ਕਿੱਥੇ ਆ ਮੁੰਨਾ? ਇਹਨਾਂ ਨੂੰ ਐਉਂ ਆ ਖਨੀ ਵੀ ਉੱਥੇ ਤਾਂ ਅਸੀਂ ਬੈਕ ਨਹੀਂ ਭੱਜਣਾ, ਅਸੀਂ ਤਾਂ ਜਾਫੀ ਆ, ਜਾਫੀਆਂ ਵਾਲੀ ਕਰ ਲੋ। ਜਿਵੇਂ ਗੋਲਕੀਪਰ ਕਹਿੰਦਾ ਹੁੰਦਾ ਮੈਂ ਕਿਹੜਾ ਵਿੱਚ ਭੱਜਣਾ। ਰੈਡੀ ਹੋ ਤੁਸੀਂ? ਟੀਮ 1, 1, 2, 3। ਆ ਜਾਓ ਆਪਣੇ ਵਾਲੀ ਟੀਮ ਵੀ, ਠੀਕ ਆ? 1, 2, 3। Good, good, good. ਜ਼ੋਰ ਲਾ ਰਹੀ ਓਏ। ਬੈਕ ਤੇ ਖਿੱਚ ਪੈਂਦੀ ਆ ਯਾਰ। ਉਹ ਜਾਲੀ ਨੂੰ ਹੱਥ ਲਾ ਕੇ ਆਉਣਾ। ਮੁੜ ਕੇ ਤੁਰ ਕੇ। ਰੈਡੀ ਹੋ? 1, 2, 3। ਓਏ ਬਾਂਦਰਾ ਜਿਹਾ, ਪਹਿਲਾਂ ਹੀ ਖੜਾ ਮੈਂ ਯਾਰ। ਮੈਂ ਕਹਿੰਦਾ ਇਹਨਾਂ ਨੂੰ ਯਾਰ ਛੁੱਟੀਆਂ ਕਰੋ, ਇਹਨਾਂ ਨੂੰ ਕਿ ਨਾਨਕੇ ਨੂਨਕੇ ਜਾ ਆਓ ਮਹੀਨਾ। ਚਲੋ ਸਟਾਰਟ। 1, 2, 3, 4, ਗੁੱਡ। ਆ ਜਾਓ। 2, 3, 4, ਸੌਖੀ ਗੱਲ ਹੈ। ਚਲੋ ਹਾਂ, ਬਹੁਤ ਵਧੀਆ ਪੌਣੀ। ਸਿੰਗਲ ਚ ਹੀ ਲਾ। ਆੜੀ ਨਿੱਕਰ ਲਾ ਓਏ, ਵੱਡੀ ਨਿੱਕਰ। ਓ ਪੈਰਾਂ 'ਚ ਉਹਦੇ ਨਿੱਕਰ ਫਸੀ ਪਈ ਆ ਯਾਰ, ਟਾਈਟ ਕਿੰਨੀ ਆ। ਲਾ ਦੇ, ਕੋਈ ਨਹੀਂ। ਗਰਾਊਂਡ ਤਾਂ ਹੀ ਮੈਂ ਤੁਹਾਨੂੰ ਕਹਿੰਦਾ ਰੁਮਾਲੀ ਬਣਾਓ। ਰੁਮਾਲੀ ਲਾ ਕੇ ਘੱਟ ਤੋਂ ਘੱਟ ਛੋਟੀਆਂ ਨਿੱਕਰਾਂ ਹੋਣ ਤੁਹਾਡੇ, ਸਟ੍ਰੈਚੇਬਲ ਹੋਣ ਨਾਲੇ। 1, 2, 3, 4। ਆਹ ਵੇਖ ਮੈਂ ਕਿੰਨੀ ਸਪੀਡ ਚਲਾਉਣਾ। ਚਾਰ ਤਾਂ ਯਾਰ ਜੰਪ ਲਾਉਣੇ ਆ, ਮਰਨ ਤਾਂ ਨਹੀਂ ਲੱਗੇ। ਚਾਹ ਪਾਉਣੀ ਆ, ਬਹੁਤ ਸੋਹਣਾ ਓਏ। ਆਹ ਦੇ, ਚਾਰ ਜੰਪ ਲਾਉਣੇ ਆ, ਉਹ ਤਾਂ ਸਪੀਡ ਚ ਲਾਓ। 16 ਲਾ ਲਓ। 16, 12, 8, 4 ਆ। ਜਾਂ ਤਾਂ ਚਾਰ ਲੱਗਣਗੇ ਜਾਂ ਅੱਠ, ਉਹ ਤੁਹਾਡੀ ਇੱਛਾ। ਤੇ ਹਾਂ ਹਾਂ, ਲਿਆ ਪਾਣੀ, ਪਾਣੀ ਲਾਓ, ਲਾਓ। ਚਲੋ ਚਲੋ, 16, ਇੱਕ, ਦੋ, ਤਿੰਨ, ਚਾਰ। ਮੇਰੀਆਂ ਚਾਰ। ਥੱਲੇ ਥੱਲੇ ਵੀ ਗਿਣੀ ਜਾਣਾ ਨਾ। ਇੱਕ, ਦੋ, ਤਿੰਨ, ਚਾਰ ਹੀ ਆ। ਅੱਛਾ, ਉੱਤੇ ਲਾਉਣਾ। ਸੱਟ ਨਾ ਖਾ ਲਿਓ ਯਾਰ, ਬਾਕੀ ਸਰਜੂ। ਪੂਰੀ ਬੈਠਕ ਮਾਰਿਆ ਕਰੋ। ਇੱਕ ਸੈੱਟ ਹੋਰ ਆ। ਚਲੋ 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 ਚਲੋ, ਫੇਰ ਫੇਰ ਫੇਰ। ਇੱਕ, ਦੋ, ਤਿੰਨ, ਚਾਰ। ਬਹੁਤ ਵਧੀਆ। 12 ਹੋ ਗਏ, 12। 20 ਲਾਉਣੇ ਆ ਇੱਕ ਸੈੱਟ 'ਚ। ਦੋ ਰਹਿ ਗਏ, ਦੋ। ਇੱਕ, ਦੋ, ਤਿੰਨ, ਚਾਰ। ਠੀਕ ਹੋ? ਤੇ ਸਿੱਧੇ ਜੰਪ ਬਸ। ਚਲੋ, ਇੱਕ, ਦੋ, ਤਿੰਨ, ਚਾਰ, ਛੇ, 14, 15, 16, 17, 18, 19, 20। ਉਹ ਨੀਲੇ ਕੁੱਪੇ ਤੋਂ ਗਾਂਹ ਹੀ ਜਾਂਦੇ ਆ ਵੀ। ਬਸ ਠੀਕ ਆ, ਬਹੁਤ ਆ। 20 ਲਾਇਆ ਕਰੋ ਗਿਣ ਕੇ ਚਿਣ ਕੇ। ਠੀਕ ਆ, ਆ ਜਾਓ। ਪਿਛਲੀ ਵਾਰੀ ਨਹੀਂ ਪੱਟਾਂ ਵਾਲੀ ਲਾਈ ਸੀ ਦੰਮੇ, ਉਦੋਂ ਵੱਧ ਔਖੇ ਸੀ ਨਾ, ਫਰਕ ਪੈ ਗਿਆ ਸਟੈਮਨੇ ਦਾ। ਚਲੋ ਚਲੋ, ਫੇਰ ਫੇਰ 20 ਦੇ ਸਿੱਧੇ ਇਮਾਨਦਾਰੀ ਨਾਲ। ਨਾ ਲਾ, ਲਾ ਲਾ, ਜਿੱਡੇ ਮਰਜ਼ੀ ਲਾ ਲਾ। ਜਿੰਨੀ ਜਾਨ ਆ ਲਾ ਲਾ, ਨਹੀਂ ਲਾ ਲਾ। 15 ਲਾ ਲਈ ਫਿਰ ਜੇ ਘੱਟ ਲਾਉਣੇ ਆ। ਬਹੁਤ ਵਧੀਆ ਦੰਮੇ, ਪਰ ਪੂਰੇ ਲਾਇਓ, ਉਹੀ ਨਾ ਕੁੱਲੇ ਜਿਹੇ ਜਿਵੇਂ ਜੋੜ ਕੇ ਭੱਜੀ ਜਾਇਓ। ਵੱਡਾ ਜੰਪ, ਹਾਂ। ਜੰਪ ਵੱਡਾ ਲਾਇਆ ਕਰੋ ਖੋਲ ਕੇ। ਰੀਚ ਬਾਹਲੀ ਛੋਟੀ ਆ। ਕਿਵੇਂ ਲਾਉਣਾ ਤੂੰ? ਛੋਟੇ ਲਾਉਣਾ, ਮੈਂ ਐਵੇਂ ਲਾਉਣਾ ਦੇ ਇੱਥੋਂ, ਹਨਾ। ਆ ਦੇ ਇੰਨੀ ਤੂੰ ਇਹ ਨਿੱਕੇ ਨਿੱਕੇ ਲਾ, ਇਹ ਨਿੱਕੇ ਨਿੱਕੇ। ਤਿੰਨ ਲਾ ਲਓ, ਤਿੰਨ ਫਿਰ ਸਾਈਡਾਂ ਤੇ। ਚਲੋ ਚਲੋ, ਸਟਾਰਟ। ਦੋ ਹੋਏ ਆ। ਬਹੁਤ ਵਧੀਆ। ਹਾਂ।
ਪੋਜੀਸ਼ਨ ਪੂਰੀ ਲੈ ਕੇ ਪੁੱਤ, ਐ ਤਾਂ ਡੱਬਿਆਂ
ਉਹਦੇ। ਹਾਂ ਹਾਂ।
ਸਹੀ ਲਾਓ, ਚਾਹੇ ਹੌਲੀ ਲਾਓ। ਸ਼ਾਬਾਸ਼। ਸਹੀ ਲਾਓ, ਚਾਹੇ ਹੌਲੀ ਲਾਓ।
15। Relax, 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 relax. 20 ਦਾ ਸੈੱਟ। ਚਲੋ ਚਲੋ। ਹਾਂ ਹਾਂ, 20 ਦਾ। ਚਲੋ ਫੇਰ ਸਟਾਰਟ। ਨਾਲ ਹੀ ਬਾਹਲੀ ਰੈਸਟ ਨਹੀਂ ਲੈਣੀ, ਤੁਹਾਡਾ ਹੀ ਫਾਇਦਾ। ਇੱਕ, ਦੋ, ਤਿੰਨ।
ਬਹੁਤ ਵਧੀਆ, ਬਹੁਤ ਵਧੀਆ। ਉਹ ਸਵੇਰ ਦਾ ਪਈ ਜਾਂਦਾ ਤੂੰ। ਹਾਂ, ਚਲੋ ਚਲੋ। ਸਿਰ ਬਾਹਲਾ ਖਾਂਦੇ ਹੋ ਯਾਰ, ਇੱਕ ਵਾਰੀ ਤੁਹਾਨੂੰ ਕਹਿ ਤਾਂ ਦਿੱਤਾ, ਕਿੰਨੀਆਂ ਲਾਉਣੀਆਂ, ਕਿੰਨੀਆਂ ਲਾਉਣੀਆਂ। ਕੱਲੇ ਕੱਲੇ ਨੂੰ ਆ ਕੇ ਕੰਨ 'ਚ ਦੱਸਾਂ, ਹਰੇਕ ਕੱਲਾ ਕੱਲਾ ਹੀ ਪੁੱਛੀ ਜਾਂਦਾ ਕਿੰਨੀਆਂ ਲਾਉਣੀਆਂ, ਕਿੰਨੀਆਂ ਲਾਉਣੀਆਂ। ਪਾਪੀ ਪਰੇ ਹੋ ਜਾਣਾ ਇਹਨਾਂ ਨੇ। ਹਾਂ, ਰਹਿਣ ਦੇ। ਇੱਕ, ਦੋ। ਹਾਂ, ਉੱਠ ਉੱਠ ਛੇਤੀ। 10 ਮਿੰਟ ਹੀ ਕਿਹਾ ਉਹਨਾਂ ਨੇ, ਖੁਰਾਕ ਵੰਡਣੀ ਆ। ਕੋਈ ਨਹੀਂ, ਕੋਈ ਨਹੀਂ, ਹੋ ਜਾਏਗਾ ਸੈੱਟ। ਚੌਨ ਆ ਦੇ। ਹਾਂ, ਹੋ ਗਏ। ਪੰਜੇ ਚੱਕੋ। ਚਲੋ, ਬਾਹਾਂ ਇੱਥੇ। ਜੰਪ 20। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20। ਗੋਡੇ ਨਾ ਮਾਰੋ ਤਾਂਹ ਨੂੰ, ਗਿੱਟੇ। ਚਲੋ ਫੇਰ 20। ਪੱਟ ਨਹੀਂ ਮਾਰਨੇ ਉੱਪਰ ਨੂੰ, ਗਿੱਟੇ ਪੰਜੇ। ਆ ਮੰਨ ਲਾ ਆਪਾਂ ਐ ਖੜ ਕੇ ਨਹੀਂ ਟੱਪਦੇ, ਇਹੀ ਐ ਪੰਜੇ ਹਿੱਲਣ। ਬਹਿ ਜਾਓ 15, 15 ਤੇ ਆ ਜਾਓ। ਪਹਿਲਾਂ ਬੋਡੀ ਕਰੋ 50% ਔਨ। ਹੋ ਗਈ, ਚੱਕੋ ਪੰਜੇ। ਹੁਣ ਆ ਚਲੋ ਸਟਾਰਟ। 1, 2, 3, 4, 5, 6, 7, 8, 9, 10, 11, 12, 13, 14, 15। ਹੋ, ਇੱਕ ਰਹਿ ਗਿਆ, ਇੱਕ ਸੈੱਟ ਹੋਰ।